ਆਓ ਜੀ, ਅੱਜ ਅਸੀਂ ਨਾ ਔਲੇ ਖਾਣੇ ਤੁਹਾਨੂੰ ਦੱਸਦੇ ਹਾਂ ਕਿ ਔਲੇ ਸਾਨੂੰ ਕਿੱਦਾਂ ਖਾਣੇ ਚਾਹੀਦੇ ਆ। ਇਹ ਔਲੇ ਨੇ, ਇੱਕ ਕਿੱਲੋ ਔਲੇ ਨੇ ਅਤੇ ਇਹ ਵੇਖੋ ਕਿੱਡੇ ਕਿੱਡੇ ਮੋਟੇ ਨੇ ਅਤੇ ਬਾਜ਼ਾਰ 'ਚੋਂ ਆਏ ਨੇ ਇਹ। ਅਤੇ ਇਹ ਔਲੇ ਜਿਹੜੇ ਹੁਣ ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਕੜਾਹੀ ਦੇ ਵਿੱਚ ਰੱਖਿਆ ਹੋਇਆ। ਇਹਨਾਂ ਨੂੰ ਮੈਂ ਨਾ ਧੋ ਬਣਾ ਕੇ ਔਲਿਆਂ ਨੂੰ ਰੱਖ ਲਿਆ ਸੀ ਪਰਾਤ ਵਿੱਚ ਅਤੇ ਹੁਣ ਮੈਂ ਉਬਾਲ ਦੇਵਾਂਗੀ। ਤੁਹਾਨੂੰ ਮੈਂ ਇੰਨੀ ਗੱਲ ਦੱਸਾਂਗੀ ਕਿ ਇਹ ਅਚਾਰ ਨਹੀਂ ਪਾਉਣ ਲੱਗੀ ਮੈਂ। ਇਹ ਤੁਹਾਨੂੰ ਅੱਜ ਦੱਸਦੀ ਹਾਂ ਕਿ ਜਿੱਦਾਂ ਵਾਲ ਕਾਲੇ ਰੱਖਣੇ ਹੋਣ, ਅੱਖਾਂ ਦੀ ਨਿਗਾਹ ਚੰਗੀ ਰੱਖਣੀ ਹੋਏ, ਦੰਦ ਦੰਦ ਚੰਗੇ ਰੱਖਣੇ ਹੋਣ, ਅਤੇ ਉਹ ਚੀਜ਼ ਤੁਹਾਨੂੰ ਦੱਸਦੀ ਵੀ ਔਲੇ ਆਪਾਂ ਨੂੰ ਕਿੱਦਾਂ ਖਾਣੇ ਚਾਹੀਦੇ ਆ। ਹੁਣ ਮੈਂ ਇਹ ਨਮਕ ਦਾ ਇੱਕ ਚਮਚਾ ਪਾ ਦਿੱਤਾ ਆ। ਇਹਨਾਂ ਨੂੰ ਉਬਾਲਣ ਵਾਸਤੇ ਰੱਖ ਦੇਵਾਂਗੀ। ਇਹ ਤੁਸੀਂ ਇੱਕ ਔਲਾ ਰੋਜ਼ ਦਾ ਰੋਟੀ ਦੇ ਨਾਲ ਖਾਓਗੇ ਅਤੇ ਇਹ ਨਾ ਸਮਝੋ ਵੀ ਤੁਹਾਡੀ ਜ਼ਿੰਦਗੀ ਬਦਲ ਦੇਗਾ। ਅਤੇ ਸਿਆਲ ਦੇ ਵਿੱਚ ਔਲੇ ਜਿਹੜੇ ਆ ਬਹੁਤ ਆ ਗਏ ਨੇ ਅਤੇ ਇਹ ਖਾਓ ਜ਼ਰੂਰ। ਔਲਾ ਵਿਟਾਮਿਨ ਸੀ ਦਾ ਇਹਦਾ ਸੀ ਦੇ ਨਾਲ ਭਰਪੂਰ ਹੁੰਦਾ ਆ ਅਤੇ ਹੱਡੀਆਂ ਵਾਸਤੇ ਵੀ ਚੰਗਾ ਹੁੰਦਾ, ਵਾਲਾਂ ਵਾਸਤੇ ਵੀ ਚੰਗਾ ਹੁੰਦਾ, ਅੱਖਾਂ ਵਾਸਤੇ ਵੀ ਚੰਗਾ ਹੁੰਦਾ, ਮਤਲਬ ਬਹੁਤ ਜ਼ਿਆਦਾ ਗੁਣਕਾਰੀ ਹੁੰਦਾ, ਗੱਲ ਕਾਹਦੀ ਹੈ। ਅਤੇ ਇਹ ਜਿਹੜੇ ਔਲੇ ਆ ਆਪਾਂ ਇੱਦਾਂ ਦੇਖ ਲਵਾਂਗੇ ਕੱਢ ਕੇ ਕਿ ਇਹ ਗਲ ਗਏ ਕਿ ਨਹੀਂ, ਅਤੇ ਇਹਨੂੰ ਆਪਾਂ ਦੇਖ ਲੈਂਦੇ ਹਾਂ। ਪੰਜ ਕੁ ਮਿੰਟ ਉਬਾਲੇ, ਮੈਂ ਜ਼ਿਆਦਾ ਨਹੀਂ ਰੱਖੇ। ਅਤੇ ਆਹ ਦੇਖੋ, ਜਦੋਂ ਆਪਾਂ ਪੋਲੇ ਹੋ ਜਾਣ ਨਾ, ਥੋੜ੍ਹੇ ਥੋੜ੍ਹੇ ਪੋਲੇ ਹੋ ਜਾਣ, ਆਹ ਦੇਖੋ ਹੁਣ ਹੋ ਗਏ ਪੋਲੇ, ਦੇਖੋ ਕਿੰਨਾ ਸੋਹਣਾ ਹੋ ਗਿਆ ਇਹ। ਅਤੇ ਹੁਣ ਅਸੀਂ ਇਹਨਾਂ ਨੂੰ ਨਾ ਮਤਲਬ ਗੈਸ ਨੂੰ ਬੰਦ ਕਰ ਦਾਂਗੇ। ਔਲਿਆਂ ਨੂੰ ਕੜਾਹੀ ਦੇ ਵਿੱਚੋਂ ਬਾਹਰ ਕੱਢ ਕੇ ਅਤੇ ਇਹਨਾਂ ਨੂੰ ਸੁਕਾ ਲਵਾਂਗੇ, ਯਾਨੀ ਕਿ ਸੁਕਾ ਦਾ ਮਤਲਬ ਕਿ ਜਾ ਜਾਲੀ ਦੇ ਵਿੱਚ ਪਾਵਾਂਗੇ, ਛਾਨਣੀ ਦੇ ਵਿੱਚ, ਥੱਲੇ ਆ ਪਰਾਤ ਰੱਖ ਦੇਵਾਂਗੇ। ਅਤੇ ਇਸ ਕਰਕੇ ਪਰਾਤ ਰੱਖਾਂਗੇ ਕਿ ਜੋ ਪਾਣੀ ਹੋਏਗਾ ਇਹਦੇ ਵਿੱਚ ਥੱਲੇ ਚਲਾ ਜਾਏਗਾ। ਅਤੇ ਇਹ ਅੱਜ ਮੈਂ ਤੁਹਾਨੂੰ ਦੱਸਣੀ ਆ ਕਿ ਆਪਾਂ ਇਸ ਤਰ੍ਹਾਂ ਜਿਹੜੇ ਔਲੇ ਖਾਵਾਂਗੇ ਨਾ, ਇਹ ਇੱਕ ਅਚਾਰ ਨਹੀਂ ਹੈਗਾ। ਅਚਾਰ ਵੀ ਡਾਕਟਰ ਮਨ੍ਹਾ ਕਰ ਦਿੰਦੇ ਆ ਕਿ ਅਚਾਰ ਨਹੀਂ ਖਾ ਸਕਦੇ ਤੁਸੀਂ, ਅਤੇ ਇਹ ਅਚਾਰ ਨਹੀਂ, ਤੇਲ ਤੋਂ ਬਗੈਰ ਹੀ ਖਾਣੇ ਆ ਅਤੇ ਖਾਣੇ ਵੀ ਜ਼ਰੂਰ ਹੈ। ਅਤੇ ਖਾਣ ਦਾ ਤਰੀਕਾ ਵੀ ਬਹੁਤ ਵਧੀਆ ਆ ਅਤੇ ਰੋਟੀ ਦੇ ਨਾਲ ਲੱਗਣਗੇ ਵੀ ਬਹੁਤ ਸਵਾਦ ਅਤੇ ਰੋਟੀ ਦਾ ਵੀ ਟੇਸਟ ਵਧਾਉਣਗੇ। ਅਤੇ ਤੁਸੀਂ ਮੇਰੇ ਕਹਿਣ 'ਤੇ ਇਸ ਤਰ੍ਹਾਂ ਔਲੇ ਖਾਓਗੇ ਤਾਂ ਤੁਸੀਂ ਨਾ ਬਹੁਤ ਹੀ ਵਧੀਆ ਮਤਲਬ ਜਿਹੜਾ ਆ ਟੇਸਟ ਵੀ ਪਾਓਗੇ ਅਤੇ ਫਾਇਦਾ ਵੀ ਲਓਗੇ। ਹੁਣ ਇਹ ਔਲੇ ਪਾਣੀ ਜਿਹੜਾ ਸਾਰਾ ਕੱਢ ਦਿੱਤਾ ਏ, ਔਲਿਆਂ ਨੂੰ ਹਵਾ ਫਿਰ ਗਈ ਹੈ। ਔਲੇ ਜਿਹੜੇ ਆ ਥੋੜ੍ਹੇ ਜਿਹੇ ਮੈਂ ਸੁਕਾ ਲਏ ਨੇ, ਜਾਣੀ ਕਿ ਠੰਡੇ ਕਰ ਲਏ ਨੇ। ਹੁਣ ਇੱਕ ਡੱਬੇ ਦੇ ਵਿੱਚ ਪਾ ਦੇਵਾਂਗੇ ਔਲਿਆਂ ਨੂੰ। ਇੱਦਾਂ ਹੀ ਕੋਈ ਡੱਬਾ ਘਰ ਦੇ ਵਿੱਚ ਹੁੰਦੇ ਹੀ ਆ ਡੱਬੇ, ਅਤੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਪਾਵਾਂਗੇ। ਕੱਚ ਦਾ ਬਿਆਮ ਵੀ ਲੈ ਸਕਦੇ ਹੋ ਅਤੇ ਉਸ ਤਰ੍ਹਾਂ ਪਲਾਸਟਿਕ ਦੇ ਵਿੱਚ ਵੀ ਪਾ ਸਕਦੇ ਹੋ, ਕਿਉਂਕਿ ਰੋਜ਼ ਦਾ ਇੱਕ ਔਲਾ ਅਤੇ ਫਿਰ ਥੋੜ੍ਹੇ ਦਿਨ ਕੱਢਣੇ ਨੇ, ਅਤੇ ਇਹਦੇ ਨਾਲ ਤੇ ਜਿਹੜੇ ਮਰਜ਼ੀ ਡੱਬੇ ਦੇ ਵਿੱਚ ਤੁਸੀਂ ਲੈ ਸਕਦੇ ਇਹਨਾਂ ਨੂੰ। ਅਤੇ ਇਹ ਦੇਖੋ, ਮੈਂ ਕਾਲਾ ਨਮਕ ਜਿਹੜਾ ਇੱਕੋ ਚਮਚਾ ਲਿਆ ਏ, ਇੱਕ ਚਮਚਾ ਮੈਂ ਕਾਲੇ ਨਮਕ ਦਾ ਉੱਪਰ ਪਾ ਤਾ ਏ। ਬਸ ਇੰਨਾ ਕੁ ਕਾਲਾ ਨਮਕ ਪਾਵਾਂਗੇ, ਜ਼ਿਆਦਾ ਆਪਾਂ ਕੋਈ ਬਰਾਬਰੀ ਨਹੀਂ ਆ ਕਿ ਮਤਲਬ ਇੰਨਾ ਨਮਕ ਅਚਾਰ 'ਚ ਪੈਂਦਾ ਅਤੇ ਇੰਨਾ ਹੀ ਪਾਉਣਾ, ਨਹੀਂ, ਕੁਛ ਨਹੀਂ ਚਾਹੀਦਾ ਇਹਨੂੰ। ਥੋੜ੍ਹੀ ਜਿਹੀ ਜਵੈਣ ਪਾ ਦੇਵਾਂਗੇ। ਇੱਕ ਨਾ ਇਹ ਇੱਕ ਦਵਾਈ ਬਣ ਰਹੀ ਹੈ ਜਿੱਦਾਂ।